ਓ ਕਿਆ ਬਾਤ ਹੈ ਯਾਰ, ਇੰਨੀ ਬਰਸਾਤ ਹੋ ਹੋ। ਜਗਰਾਓਂ ਕਮਲ ਚੌਂਕ ਦੇ ਵਿੱਚ ਵੇਖ ਸਕਦੇ ਹੋ ਤੁਸੀਂ ਦੋਸਤੋ, ਕਿੰਨੀ ਬਾਰਿਸ਼ ਹੋਈ ਅੱਜ। ਤੌਬਾ ਮੇਰੇ ਤੌਬਾ, ਚਾਰੇ ਪਾਸੇ ਪਾਣੀ ਪਾਣੀ। ਦੇਖੋ ਬੁਲਟ ਕਿੰਨਾ ਵਿੱਚੇ ਹੀ ਡੁੱਬਿਆ ਪਿਆ। ਪੁਲਿਸ ਵਾਲੇ ਬੋਰਡ ਵੀ ਡੁੱਬੇ ਹੋਇਆ। ਜਗਰਾਓਂ ਦਾ ਕਮਲ ਚੌਂਕ, ਚਾਰੇ ਪਾਸੇ ਸਮੁੰਦਰ ਹੀ ਸਮੁੰਦਰ। ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਸੈਲਾਬ। ਬੜੀ ਮੁਸ਼ਕਲ ਨਾਲ ਮੁੰਡਾ ਮੋਟਰਸਾਈਕਲ ਧਰੂ ਕੇ ਬਾਹਰ ਲੈ ਜਾ ਰਿਹਾ ਹੈ। ਓਏ ਹੋਏ ਹੋਏ ਹੋਏ, ਚਾਰੇ ਪਾਸੇ ਪਾਣੀ ਪਾਣੀ। ਓਏ ਹੋਏ, ਕਿੰਨੀ ਬਾਰਿਸ਼ ਹੋਈ ਰੱਬਾ, ਬੜੀ ਭਿਆਨਕ ਬਾਰਿਸ਼। ਜਿੱਥੋਂ ਤੱਕ ਨਜ਼ਰ ਪੈਂਦੀ ਹੈ ਸਾਰਾ ਪਾਣੀ ਹੀ ਪਾਣੀ ਹੈ। ਹਜੇ ਵੀ ਬਾਰਿਸ਼ ਚੱਲ ਰਹੀ ਹੈ। ਦੇਖ ਕਮਲ ਚੌਂਕ ਜਗਰਾਓਂ, ਅੱਜ ਸਵੇਰ ਤੋਂ ਹੀ ਬਾਰਿਸ਼ ਸ਼ੁਰੂ ਹੋ ਗਈ ਸੀ। ਇਹ ਸਕੂਲ ਹੈ ਜੀ, ਉਹ ਲਾਲ ਬਿਲਡਿੰਗ। ਸਕੂਲੀ ਬੱਚੇ ਸਕੂਲ ਵਿੱਚ ਹੀ ਕੈਦ ਹੋਏ ਪਏ ਹਨ ਜੀ। ਓਏ ਹੋਏ ਹੋਏ, ਉਹ ਬੱਸ ਆ ਰਹੀ ਹੈ, ਦੇਖੇ ਦੂਰੋਂ ਬੱਸ ਆ ਰਹੀ ਹੈ ਨਾ, ਪੂਰੀ ਤਰ੍ਹਾਂ ਪਾਣੀ 'ਚ ਡੁੱਬੀ ਹੋਈ ਆ ਰਹੀ ਹੈ। ਆਹ ਦੇਖੋ ਗੋਡੇ ਗੋਡੇ ਪਾਣੀ, ਮੈਂ ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਪਾਣੀ ਹੈ। ਦੇਖ ਟ੍ਰੈਫਿਕ ਪੁਲਿਸ ਦੇ ਬੋਰਡ। ਸ਼ਹਿਰ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ। ਬੰਦ ਕੀ, ਸਵੇਰ ਦਾ ਹੀ ਟਾਈਮ ਹੈ ਜੀ, ਦੁਕਾਨਾਂ ਖੁੱਲ੍ਹਣੀਆਂ ਸੀਗੀਆਂ, ਬਾਰਿਸ਼ ਨੇ ਪਹਿਲਾਂ ਹੀ ਬੰਦ ਕਰਾਤਾ। ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਜਲਦੀ ਤੋਂ ਜਲਦੀ ਬੱਚਿਆਂ ਨੂੰ ਸਕੂਲ ਵਿੱਚ ਬਾਹਰ ਕੱਢਿਆ ਜਾਵੇ। ਜਿੱਥੋਂ ਤੱਕ ਨਜ਼ਰ, ਉਹ ਹਾਲ ਟੁੱਬੀਆਂ ਲਾ ਰਹੇ ਨੇ। ਇਹ ਸਵਿਮਿੰਗ ਪੂਲ ਬਣ ਗਿਆ ਜੀ ਜਗਰਾਓਂ ਦਾ ਕਮਲ ਚੌਂਕ। ਕਮਲ ਚੌਂਕ ਬੱਚੇ ਗੋਤਾ ਲਗਾ ਰਹੇ ਨੇ, ਬਾਰਿਸ਼ ਦਾ ਖੂਬ ਲੁਤਫ ਉਠਾ ਰਹੇ ਨੇ ਬੱਚੇ। ਉਹ ਬੱਸ ਤੁਰੀ ਆਉਂਦੀ ਹੈ, ਦੇਖੋ ਪਾਣੀ ਦੇ ਵਿੱਚ ਅੱਧੀ ਡੁੱਬੀ ਹੋਈ।
ਲਓ ਜੀ, ਬਰਸਾਤ ਬਰਸਾਤ ਦਾ ਦੇਖੋ ਕੀ ਹਾਲ ਕੀਤਾ। ਆਹ ਦੇਖੋ ਇੱਕ ਹੋਰ ਨਜ਼ਾਰਾ, ਰਕਸ਼ੇ ਤੇ ਬੈਠਾ ਬਜ਼ੁਰਗ ਵਿਚਾਰਾ ਦੇਖੋ ਬਾਰਿਸ਼ ਦੇ ਵਿੱਚ ਕਿਵੇਂ ਬਾਰਿਸ਼ ਤੋਂ ਲੁਕਦਾ ਹੋਇਆ। ਲਓ ਜੀ, ਬੱਸ ਆ ਗਈ, ਬੱਸ ਲੋਪੋ ਤੋਂ ਜਗਰਾਓਂ। ਓਏ ਹੋਏ ਹੋਏ, ਆਹ ਦੇਖੋ ਐਲ ਈ ਡੀ ਕੋਚ। ਆਹ ਲੈ, ਪਹਿਲਾ ਸਟੈਪ ਪੂਰੀ ਤਰ੍ਹਾਂ ਬੱਸ ਦਾ ਬਾਰੀ ਵਾਲਾ ਭਿੱਜਿਆ ਹੋਇਆ, ਡੁੱਬਿਆ ਹੋਇਆ। ਲੱਗਦਾ ਕੁਛ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਬੱਸ 'ਚ ਕੋਈ ਸਵਾਰੀ ਨੂੰ। ਆਹ ਦੇਖੋ ਜੀ ਗੱਡੀ, ਗੱਡੀ ਦੇਖੋ ਕਿਵੇਂ ਜਾ ਰਹੀ, ਬੱਚੇ ਪੂਰੀ ਤਰ੍ਹਾਂ ਟੁਬਕੀਆਂ ਲਗਾ ਰਹੇ ਨੇ। ਬੱਸ ਦੇ ਵਿੱਚ ਕੋਈ ਲੜਕੀ ਹੈ ਜੋ ਮੈਨੂੰ ਲੱਗਦਾ ਪੂਰੀ ਤਰ੍ਹਾਂ ਐਮਰਜੈਂਸੀ ਹਾਲਤ ਵਿੱਚ ਹੈ, ਜਿਹਨੂੰ ਹਸਪਤਾਲ ਬਾਰੇ ਪੁੱਛ ਰਹੇ ਨੇ। ਓਏ ਹੋਏ, ਬਹੁਤ ਮਾੜਾ ਹਾਲ ਹੈ ਜੀ। ਆ ਤੁਸੀਂ ਵੇਖ ਸਕਦੇ ਹੋ ਜਗਰਾਓਂ ਦਾ ਕਮਲ ਚੌਂਕ, ਜਿੱਥੇ ਕਿ ਬਾਰਿਸ਼ ਨੇ ਪੂਰਾ ਭਿਆਨਕ ਰੂਪ ਲਿਆ ਹੋਇਆ ਹੈ। ਚਾਰੇ ਪਾਸੇ ਪਾਣੀ ਪਾਣੀ, ਬੱਚੇ ਪੂਰੀ ਤਰ੍ਹਾਂ ਗੋਤੇ ਲਗਾ ਰਹੇ ਨੇ, ਬਾਰਿਸ਼ ਦਾ ਪੂਰਾ ਲੁਤਫ ਉਠਾ ਰਹੇ ਨੇ ਬੱਚੇ। ਲੈ ਬਈ, ਸਵਿਮਿੰਗ ਪੂਲ ਬਣਿਆ, ਬੱਚਿਆਂ ਲੱਗ ਗਈਆਂ ਬਹਾਰਾਂ। ਪਹਿਲੀ ਬਾਰਿਸ਼ ਹੈ ਜੀ ਸਾਉਣ ਦੀ ਸਾਡੇ ਏਰੀਏ 'ਚ ਜਗਰਾਓਂ। ਪੂਰੀ ਤਰ੍ਹਾਂ ਠਾਠਾ ਮਾਰਦਾ ਪਾਣੀ, ਜਿਵੇਂ ਦਰਿਆ ਸਤਲੁਜ ਦਾ ਪਾਣੀ ਠਾਠਾ ਮਾਰਦਾ, ਉਸੇ ਤਰ੍ਹਾਂ ਜਗਰਾਓਂ ਸ਼ਹਿਰ ਦਾ ਪਾਣੀ ਬਰਸਾਤ ਵਾਲਾ ਕਮਲ ਚੌਂਕ ਵਿੱਚ ਠਾਠਾ ਮਾਰ ਰਿਹਾ। ਹੜ੍ਹਾਂ ਵਾਲੀ ਸਥਿਤੀ ਪੂਰੀ ਤਰ੍ਹਾਂ ਬਣ ਚੁੱਕੀ ਹੈ ਜੀ। ਉਹ ਦੇ ਗੱਡੀ ਇੱਕ ਹੋਰ ਆ ਰਹੀ ਪਿੱਛੇ, ਸਕਾਰਪੀਓ ਗੱਡੀ ਆ ਰਹੀ, ਸਕਾਰਪੀਓ ਪਿੱਛੋਂ। ਸਕਾਰਪੀਓ ਗੱਡੀ। ਕਬਾੜੀਏ ਕਬਾੜ ਦਾ ਕੋਈ ਰੌਲਾ ਪਾਈ ਜਾਂਦੇ, ਕਬਾੜ ਵੇਚ।